ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਫਰੀਦਕੋਟ, ਕੋਠੇ ਡੋਟ ਬਾਈ ਪ੍ਰਦੀਪ ਦੇ ਕੋਲੇ ਪਹੁੰਚੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਇੱਕ ਤਾਜ਼ੀ ਸੂਈ ਗਾਂ ਵਿਕਾਊ ਆ। ਦੋਸਤੋ, ਜੇ ਗੱਲ ਕਰੀਏ ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਇੱਕ ਇਹ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੱਛੀ ਨੂੰ ਜਨਮ ਦਿੱਤਾ ਤੇ ਇੱਕ ਦੋ ਇੱਧਰ ਹੋਰ ਖੜੀਆਂ ਗੱਭਣਾ ਕੱਚੀਆਂ। ਦੋਸਤੋ, ਇਹਨਾਂ ਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲੈ ਲਾਂਗੇ। ਪਹਿਲਾਂ ਇਸ ਤੋਂ ਸ਼ੁਰੂ ਕਰਦੇ ਹਾਂ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਤੇ ਪ੍ਰਦੀਪ, ਇੱਕ ਵਾਰੀ ਆਪਣਾ ਨਾ ਨੰਬਰ ਦੱਸ ਦੀ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਠੀਕ ਆ। ਅੱਜ ਤਿੰਨ ਨਾਗ ਆ ਬਾਈ?
ਹਾਂਜੀ ਵੀਰੇ।
ਠੀਕ ਆ। ਇਹਦੀ ਗੱਲ ਕਰੀਏ ਬਈ ਸਾਹੀਵਾਲ ਦੀ।
ਇਹ ਦੂਜਾ ਸੂਆ ਸੂਈ ਆ ਵੀਰੇ।
ਠੀਕ ਆ।
ਪੰਜਾਂ ਦਿਨਾਂ ਦੀ ਸੂਈ, ਥੱਲੇ ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ।
ਠੀਕ ਆ, ਪੰਦਰਾਂ ਲੀਟਰ ਚਵਾ ਦਿਆਂਗੇ ਹੁਣ।
ਹਾਂ ਤਾਂ ਫੈ ਦੋ ਡੰਗ ਵੀਰੇ, ਤਿੰਨ ਡੰਗ, ਅਗਲੇ ਚੋਣ ਵਾਲਾ ਆਉਣਾ ਚਾਹੀਦਾ। ਮੇਨ ਗੱਲ ਇਹ ਹੈ, ਮਤਲਬ ਕਿ ਆਪਾਂ ਅਗਲੇ ਨੂੰ ਹਿੰਮਤ ਅਗਲੇ ਦੀ ਆਉਣ ਦੀ, ਆਪਾਂ ਤਾਂ ਬਾਲਟੀ ਫੜਾਉਣੀ ਆ।
ਠੀਕ ਆ। ਠੀਕ ਆ। ਠੀਕ ਆ, ਕੋਈ ਦੋ ਟਾਈਮ ਚੋਲੇ।
ਹਾਂ, ਦੋ ਡੰਗ ਚੋਲੇ, ਤਿੰਨ ਚੋਲੇ, ਤਸੱਲੀ ਜਿੰਨੇ ਡੰਗ ਮਰਜ਼ੀ ਕਰ ਲੈ।
ਠੀਕ ਹੈ, ਚਵਾਈ ਇਹਨੂੰ ਓਕੇ ਆ?
ਜਮਾ ਓਕੇ ਆ ਬਈ, ਸੀਲ ਠੰਡੀ ਫੁੱਲ ਆ, ਕੋਈ ਥਣਾਂ ਚ ਨੁਕਸ ਨਹੀਂ ਗਾ ਵੀ ਅਗਲੇ ਨੇ ਇੰਨੀ ਦੂਰ ਆਉਣਾ, ਵੀ ਉਹ ਗੱਲ ਜੀ ਨਹੀਂ ਰਹਿੰਦੀ ਬਾਅਦ ਚੋਂ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਬੱਚਾ ਵੱਛੀ ਹੈ ਨਾ ਬਾਈ?
ਬੱਚਾ ਬੱਚੇ ਪੰਜਾਂ ਦਿਨਾਂ ਦੀ ਸੂਈ ਆ ਵੀਰੇ।
ਲਓ ਵੀ, ਵੱਛੀ ਇੰਨੀ ਨਿਗਾਹ ਮਾਰਿਓ, ਵੱਛੀ ਬਹੁਤ ਚੰਗੀ ਆ। ਜਰਸੀ ਦਾ ਸੀਮਨ ਭਰਾਇਆ ਸੀ ਨਾ ਬਾਈ?
ਹੂੰ।
ਵੱਛੀ ਚੈੱਕ ਕਰ ਸਕਦੇ ਆ, ਥੋੜੀ ਵੱਛੀ ਹੈ ਦੋਸਤੋ। ਤੇ ਬਾਕੀ ਨਾ ਕ੍ਰਾਸ ਅੰਗ ਦੇ ਵਿੱਚ ਵੈੜ ਹੈਗੀ ਹੈ ਦੋਸਤੋ। ਬਾਈਆਂ ਦਾ ਦੁੱਧ ਨਹੀਂ ਬਾਈ, ਦੁੱਧ ਕਿੰਨਾ ਪਾ ਦੂਗੀ ਵੈਸੇ?
ਦੁੱਧ ਵੀਰੇ ਅਠਾਰਾਂ ਕਿਲੋ ਦੁੱਧ ਪਾ ਦੂਗੀ, ਤਿੰਨ ਚਾਰ ਕਿਲੋ ਦੁੱਧ ਵਾਜੂ ਹੋਰ।
ਠੀਕ ਆ, ਅਠਾਰਾਂ ਕਿਲੋ ਪਾ ਦੂਗੀ, ਜਾਣੀ ਹੁਣ ਚੌਦਾਂ ਪੰਦਰਾਂ ਕਿਲੋ ਹੈਗਾ।
ਚੌਦਾਂ ਪੰਦਰਾਂ ਹੈਗਾ ਵੀਰੇ।
ਠੀਕ ਆ। ਲਓ ਵੀ, ਚਵਾਈ ਇਹਨੂੰ ਓਕੇ ਆ ਬਾਈਆਂ ਦਾ, ਤਸੱਲੀ ਤੁਸੀਂ ਕਰ ਲੈਣੀ, ਸੀਲ ਸਾਊ ਆ।
ਸੀਲ ਠੰਡੀ ਫੁੱਲ ਆ ਬਾਈ।
ਲਓ ਵੀ, ਬੱਚਾ ਵੀ ਨਹੀਂ ਛੱਡਿਆ ਤੇ ਨਿਆਣਾ ਵੀ ਨਹੀਂ ਲਾਇਆ। ਨਿਗਾਹ ਮਾਰ ਸਕਦੇ ਆ।
ਹੂੰ।
ਲਗਭਗ ਨਾ ਸਵਾ ਕੁ ਚਾਰ ਦਾ ਟਾਈਮ ਆ ਦੋਸਤੋ, ਘੰਟੇ ਕੁ ਤਾਈਂ ਚਵਾਈ ਹੋਣੀ ਆ, ਉਸ ਢੰਗ ਨਾਲ ਜੱਜਮੈਂਟ ਲਾ ਲਿਓ ਜੀ। ਚੈੱਕ ਕਰ ਸਕਦੇ ਆ, ਬੱਚਾ ਬਹੁਤ ਪਿਆਰਾ। ਤੇ ਬਾਕੀ ਤੁਹਾਨੂੰ ਦੋਨੇ ਪਾਸੇ ਤੋਂ ਜੱਜਮੈਂਟ ਕਰਾਉਣੇ ਆ। ਕਰਮਾਂ ਵਾਲੀ ਸੀਲ ਸਾਊ ਆ, ਕੋਈ ਡਰਦੀ ਘਬਰਾਉਂਦੀ ਨਹੀਂ। ਨਿਗਾਹ ਮਾਰੇ ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਫੇਸ ਚੈੱਕ ਕਰ ਸਕਦੇ ਆ। ਲੈ ਵੀ ਪ੍ਰਦੀਪ, ਇਹਨੂੰ ਖੋਲ ਕੇ ਨਾ ਕਰੀ ਕਰਮ ਵਾਲੀ ਦਾ ਗੇੜਾ ਕਢਾ ਦੀ। ਸੋਹਣੀ ਵੱਛੀ ਆ ਜਰਸੀ ਅੰਗ ਦੇ ਵਿੱਚ ਤੇ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਵੈੜ ਆ। ਬਾਈ ਪ੍ਰਦੀਪ, ਦੂਜਾ ਸੂਆ ਸੂਈ ਆ ਇਹ?
ਦੂਜਾ ਸੂਆ ਸੂਈ ਆ ਵੀਰੇ।
ਠੀਕ ਆ, ਦੂਜਾ ਸੂਆ ਸੂਈ ਆ, ਰਾਜੀ ਪਲੀ ਚੰਗੀ ਆ। ਬਾਕੀ ਚਵਾਈ ਚੂਈ ਇੰਨੀ ਬਾਈਆਂ ਦਾ, ਸੀਲ ਠੰਡੀ ਆ, ਕੋਈ ਗਰਮ ਨਹੀਂ ਗੀ। ਬਗੈਰ ਨਿਆਣੇ ਤੋਂ, ਬਗੈਰ ਬੱਚੇ ਤੋਂ ਬਾਈ ਪ੍ਰਦੀਪ ਨੇ ਹੱਥ ਲਾ ਕੇ ਵਿਖਾਤਾ ਹਵਾਨੇ ਨੂੰ। ਨਿਗਾਹ
ਇਹ ਨਹੀਂ ਭੁੱਲਣ ਦੀ, ਉੱਥੇ ਹੱਥ ਲਾਇਆ, ਹੱਥ ਭਾਵੇਂ ਜਿੱਥੇ ਮਰਜ਼ੀ ਬਹਿ ਕੇ ਲਾ ਲਓ ਬਈ, ਇਹ ਜਾਂ ਕੋਈ ਚੱਕਰ ਨਹੀਂ।
ਠੀਕ ਠੀਕ। ਲਓ ਵੀ, ਨਿਗਾਹ ਮਾਰ ਸਕਦੇ।
ਚੈੱਕ ਕਰੋ, ਹਵਾਨਾ ਵੀ ਸੋਹਣਾ ਜੇ ਗੱਲ ਕਰੀਏ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਥਣਾ ਦਾ ਸਾਈਜ਼ ਵੀ ਬਹੁਤ ਸੋਹਣਾ। ਬਾਈ ਪ੍ਰਦੀਪ, ਦੇ ਰੇਟ ਦੀ ਗੱਲ ਕਰੀਏ ਤਾਂ?
ਇਹਦਾ ਰੇਟ ਸਤੱਤਰ ਹਜ਼ਾਰ ਰੁਪਈਆ ਵੀਰੇ।
ਸਤੱਤਰ ਹਜ਼ਾਰ।
ਹਾਂਜੀ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ?
ਹਾਂ, ਹੋ ਜੂ ਵੀਰੇ।
ਠੀਕ ਆ, ਲਓ ਵੀ ਸਤੱਤਰ ਹਜ਼ਾਰ ਰੁਪਈਏ ਦੇ ਵਿੱਚੋਂ ਨਾ ਮੌਕੇ ਤੇ ਮਾਨਤਾਨ ਹੋ ਜੂ। ਸਾਫ ਸੁਥਰੀ ਵਹਿੜ ਆ, ਹਵਾਨੇ ਪੱਖ ਤੋਂ ਵੀ, ਹਾਈਟ ਪੱਖ ਤੋਂ ਵੀ ਸੋਹਣੀ ਆ, ਰੰਗ ਬਾਜ ਵਹਿੜ ਆ ਦੋਸਤੋ ਜੇ ਗੱਲ ਕਰੀਏ। ਇਸ ਤੋਂ ਅੱਗੇ ਦੋਸਤੋ ਐਚ ਐਫ ਬਾਰੇ ਬਾਈ ਤੋਂ ਪਤਾ ਕਰਦੇ। ਬਾਈ, ਐਚ ਐਫ ਦੀ ਗੱਲ ਕਰੀਏ ਤਾਂ?
ਐਚ ਐਫ ਵੀਰੇ ਇਹ ਦੂਜਾ ਸੂਆ ਲਾ ਲਓ, ਤੀਜਾ ਤੀਜਾ ਹੀ ਲਾ ਲਓ ਵੀਰੇ।
ਠੀਕ ਆ।
ਹਾਂ, ਤੀਜਾ ਹੈਗੀ ਹੈਗੀ ਆ।
ਠੀਕ ਆ, ਤੀਜਾ ਹੈਗੀ ਆ।
ਹਾਂ, ਆਪਣੇ ਕੋਲੋਂ ਹੀ ਗਈ ਸੀ ਪਿਛਲੇ ਸਾਲ।
ਠੀਕ ਆ।
ਤੇ ਆਪਣੇ ਕੋਲ ਇਹਦੀ ਪਿਛਲੇ ਸੂਏ ਦੀ ਵੀਡੀਓ ਹੈਗੀ ਆ।
ਠੀਕ ਆ।
ਹਜੇ ਬਾਰਾਂ ਦਿਨ ਪਏ ਆ ਵੀਰੇ ਅੱਜ।
ਹਜੇ ਬਾਰਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਠੀਕ ਆ, ਕੀ ਦੁੱਧ ਰਿਕਾਰਡ ਰਿਹਾ ਬਾਈ ਫਿਰ ਦੂਜੇ ਸੂਏ?
ਪੱਚੀ ਪੱਚੀ ਛੱਬੀ ਕਿਲੋ ਦੁੱਧ ਪਾਇਆ ਵੀਰੇ, ਜਮਾਂ ਤਿਆਰੀ ਦੀ ਵੀਡੀਓ ਆ ਆਪਣੇ ਕੋਲ।
ਠੀਕ ਆ, ਮਗਰਲੇ ਸੂਏ ਦੀ।
ਹੂੰ ਮਗਰਲੇ ਸੂਏ ਦੀ।
ਠੀਕ ਆ, ਲਓ ਵੀ ਬਾਈ ਕੋਲੇ ਨਾ ਤਿਆਰੀ ਦੀ ਵੀਡੀਓ ਵੀ ਪਈ ਆ ਜੇ ਗੱਲ ਕਰੀਏ ਨਾ, ਹਾਈਟ ਪੱਖ ਤੋਂ ਸੋਹਣੀ ਆ।
ਹੂੰ ਬਹੁਤ ਵੱਡੀ ਆ ਵੀਰੇ, ਵੀ ਜਿੱਡਾ ਫੁੱਲ ਕੱਦ ਹੁੰਦਾ ਉਹਦਾ।
ਤੇ ਸਹੀ ਗੱਲ ਆ, ਸਹੀ ਗੱਲ ਆ, ਵੀ ਕੋਈ ਲਿੱਸੀ ਲਾਵੀਂ ਨਹੀਂ, ਸੋਹਣੀ ਆ।
ਹੂੰ ਹਾਂ,
ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ। ਸੂਆ ਤੀਜਾ ਤੇ ਬਾਕੀ ਬਾਰਾਂ ਦਿਨਾਂ ਦੀ ਕੱਚੀ ਆ, ਨਿਗਾਹ ਮਾਰੇ, ਬਿਲਕੁਲ ਸਾਫ ਸੁਥਰੀ ਆ ਤੇ ਢਿੱਲਾ ਹਵਾਨਾ ਪਿਆ। ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਪ੍ਰਦੀਪ?
ਇਹ ਬਸ ਵੀਰੇ ਮੁੱਲ ਕਰੋ ਉਹਨਾਂ ਦਾ, ਭਾਵੇਂ ਇੱਕ ਪੰਜ ਕਰ ਲਾਂਗੇ ਤੇ ਛਿਆਨਵੇਂ ਹਜ਼ਾਰ ਦੀ ਹਾਂ ਨਾ ਦੇਵਾਂਗੇ ਵੀਰੇ ਯਾਰ।
ਠੀਕ ਆ। ਲਓ ਵੀ ਛਿਆਨਵੇਂ ਹਜ਼ਾਰ ਦੀ ਹਾਂ ਨਾ ਹੋ ਜੂਗੀ, ਮੌਕੇ ਤੇ ਥੋੜਾ ਬਹੁਤਾ ਇੱਧਰ ਉੱਧਰ ਹੋ ਜਾਂਦਾ ਹੁੰਦਾ। ਇਸ ਤੋਂ ਅੱਗੇ ਬਈ ਜਰਸੀ ਦੀ ਗੱਲ ਕਰੀਏ ਤੇ ਬਾਈ ਪ੍ਰਦੀਪ?
ਇਹ ਦੂਜਾ ਸੂਆ ਸੂੰਦੀ ਆ ਵੀਰੇ, ਦਸ ਦਿਨ ਇਹ ਲਊਗੀ।
ਠੀਕ ਹੈ, ਇਹ ਦਸਾਂ ਦਿਨਾਂ ਦੀ ਇਹ ਕੱਚੀ ਹੈ।
ਹਾਂ, ਦੁੱਧ ਘੱਟ ਤੋਂ ਘੱਟ ਸੋਲਾਂ ਸਤਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ ਵੀਰੇ, ਜੱਤ ਬਰੀਡ ਫੁੱਲ ਆ।
ਕੀ ਦੁੱਧ ਰਿਕਾਰਡ ਵਾਲੀ ਹੈ ਬਾਈ? ਲਓ ਬਈ ਸੋਲਾਂ ਸਤਾਰਾਂ ਕਿਲੋ ਨਾ ਬਾਈ ਇਹਦਾ ਖੁੱਲਾ ਦੁੱਧ ਪਾ ਦੂਗੀ। ਵੇਖ ਸਕਦੇ ਆ, ਫੇਸ ਕੁਆਲਿਟੀ ਨਿਗਾਹ ਮਾਰਿਓ, ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾ ਦਿੰਦੇ ਆ। ਦਸ ਦਿਨ ਨੇ ਲਗਭਗ ਸੂਣ ਦੇ ਵਿੱਚ ਲੈ ਜਾਣੇ। ਬਾਕੀ ਕੱਦ ਕਾਠ ਦੀ ਗੱਲ ਕਰੀਏ ਤਾਂ ਮੀਡੀਅਮ ਕੱਦ ਕਾਠ ਦੇ ਵਿੱਚ ਆ ਜਾਂਦੀ ਹੈ, ਨਾ ਬਾਹਲੀ ਵੱਡੀ ਕਹਿ ਸਕਦੇ ਨਾ ਬਾਹਲੀ ਛੋਟੀ। ਜੇ ਆਪਾਂ ਕਹੀਏ ਨਾ ਵੀ ਪੂਰੀ ਵੱਡੀ ਆ, ਇਹ ਨਾ ਕੋਈ ਸਮਝ ਕੇ ਆ ਜੇ ਵੀਰ ਵੀ ਪੂਰੀ ਵੱਡੀ ਹੋਊਗੀ, ਮੀਡੀਅਮ ਕੱਦ ਦੇ ਵਿੱਚ ਆ। ਜੇ ਗੱਲ ਕਰੀਏ ਹਿਮਾਚਲ ਵਾਲੀ ਜਿੱਡਾ, ਉਹਦੇ ਨਾਲੋਂ ਕੱਦ ਵੱਡਾ ਹੈਗਾ, ਨਿਗਾਹ ਮਾਰ ਸਕਦੇ ਆ। ਬਾਕੀ ਜਾਨਵਰ ਹਮੇਸ਼ਾ ਹੀ ਚੰਗੇ ਹੁੰਦੇ ਆ। ਬਾਈ ਪ੍ਰਦੀਪ, ਇਹਦੀ ਗੱਲ ਕਰੀਏ ਤੇ ਰੇਟ ਦੀ?
ਇਹਦਾ ਬਹੱਤਰ ਹਜ਼ਾਰ ਰੁਪਏ ਵੀਰੇ।
ਠੀਕ ਆ, ਬਹੱਤਰ ਹਜ਼ਾਰ, ਮਾਨਤਾਨ ਕਰ ਦਿਆਂਗੇ।
ਹਾਂਜੀ ਵੀਰੇ।
ਠੀਕ ਆ, ਲਓ ਵੀ ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਨਾ ਤਿੰਨਾਂ ਦੇ ਵਿੱਚੋਂ, ਸੰਪਰਕ ਕਰ ਲਓ, ਇਹ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸ਼ਹਿਰ ਫਰੀਦਕੋਟ, ਕੋਠੇ ਡੋਡ, ਚਹਿਲ ਰੋਡ ਦੇ ਉੱਤੇ ਰਹਿ ਜਾਂਦੇ ਆ ਦੋਸਤੋ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।